ਮੋਹਾਲੀ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੀ ਚੁਤਾਲੀ ਮਰਲੇ ਜ਼ਮੀਨ ਕੌਡੀਆਂ ਦੇ ਭਾਅ ਵੇਚੀ ਗਈ।
ਧਾਮੀ ਸਾਹਿਬ ਨੂੰ ਤੇ ਇੱਕੋ ਹੀ ਕੰਮ ਹੋਣਾ ਕਰਨਾ ਚਾਹੀਦਾ, ਬੰਦਿਆਂ ਤਰ੍ਹਾਂ ਥਾਣੇ 'ਚ ਆਵੇ, ਥਾਣੇ 'ਚ ਆ ਕੇ ਐਫ ਆਈ ਆਰ ਲਿਖਾਵੇ। ਜ਼ਮੀਨ ਵੇਗੀ, ਰਜਿਸਟਰੀ ਹੋ ਗਈ, ਪੈਸੇ ਉਹ ਤੁਹਾਡੇ ਦੋਸ਼ੀ ਦੇ ਜੇਬ 'ਚ ਆ ਗਏ, ਤਾਂ ਤੁਸੀਂ ਇਨਕੁਆਇਰੀ ਕਰਾਉਣੀ ਕੀ ਆ ਹੋਰ?
ਕਹਿੰਦੇ ਪਰਸੋਂ ਮਸਲਾ ਧਿਆਨ ਦੇ ਵਿੱਚ ਆਇਆ, ਇੱਕ ਦਿਨ ਸਾਨੂੰ ਪੜਤਾਲ ਕਰਨ ਨੂੰ ਲੱਗ ਗਿਆ, ਅੱਜ ਮੈਂ ਪ੍ਰੈਸ ਵਾਰਤਾ ਕਰਕੇ ਖੁਲਾਸੇ ਕਰ ਦਿੱਤੇ ਆ।
ਇੱਥੇ ਤੇ ਐਫ ਆਈ ਆਰ ਤੇ ਅਜੇ ਤੱਕ ਨਹੀਂ ਲਿਖੀ ਗਈ, ਐਫ ਆਈ ਆਰ ਤੇ ਅਜੇ ਤੱਕ ਨਹੀਂ ਲਿਖੀ ਗਈ ਕਿ ਉਦੋਂ ਲਿਖਾਉਣਗੇ ਜਦੋਂ ਇਹ ਬੰਦਾ ਅਮਰੀਕਾ ਪਹੁੰਚ ਪਹੁੰਚ ਜਾਊਗਾ। ਜਿਵੇਂ ਪਹਿਲਾਂ ਰੂਪ ਸਿੰਘ ਨਾਂ ਦਾ ਸੈਕਟਰੀ ਪਹੁੰਚ ਗਿਆ, ਹੁਣ ਕੀ ਕਰ ਰਿਹਾ ਹੈ?
ਉਹ ਕਹਿੰਦੇ ਬਖਸ਼ਾਂਗੇ ਨਹੀਂ ਅਸੀਂ।
ਕਦੋਂ? ਮੈਂ ਉਹ ਕਿਹਾ ਵੀ ਜਦੋਂ ਅਮਰੀਕਾ ਚਲੇ ਜਾਊ। ਇਹਨਾਂ ਦੀਆਂ ਇਨਕੁਆਇਰੀਆਂ ਨੇ ਹਜ਼ਾਰਾਂ ਕੁਇੰਟਲ ਕਣਕ ਵੇਚਣ ਵਾਲੇ ਮੈਨੇਜਰਾਂ ਨੂੰ ਸਸਪੈਂਡ ਕੀਤਾ, ਚਾਰ ਸੌ ਅੱਸੀ ਗੁਰਦੁਆਰੇ ਨੇ ਕਿਸੇ ਹੋਰ ਗੁਰਦੁਆਰੇ ਤਰੱਕੀ ਦੇ ਕੇ ਲਾਤਾ। ਸੋਨੇ ਦੀ ਕਹੀ ਚੋਰੀ ਹੋ ਗਈ, ਬਾਟਾ ਚੋਰੀ ਹੋ ਗਿਆ, ਜਿਨ੍ਹਾਂ ਕੋਲ ਬਰਾਮਦ ਹੋਈ ਉਹਨਾਂ ਨੂੰ ਜੁਰਮਾਨਾ ਪਾ ਕੇ ਤੇ ਬਰਾਮਦ ਕਰਕੇ ਤੇ ਦੁਬਾਰਾ ਨੌਕਰੀ ਤੇ ਰੱਖ ਲਿਆ। ਇਹ ਹੈ ਇਹਨਾਂ ਦੀਆਂ ਕਾਰਵਾਈਆਂ।
ਬਹੁਤ ਸਾਰੇ ਆਰੋਪ ਤੁਸੀਂ ਇਹਨਾਂ ਤੇ ਲਗਾਏ ਨੇ, ਅੰਦਰਲੀ ਗੱਲ ਕੀ ਲੱਗ ਰਿਹਾ ਵੀ?
ਗੁਰੂ ਘਰ ਨੂੰ ਗੁਰੂ ਘਰ ਨੂੰ ਲੁੱਟ ਰਹੇ ਆ।
ਹੂੰ
ਇਹ ਹੁਣ ਦਿਨ ਨਿਕਲ ਗਏ ਜਿਹੜੇ ਲੁੱਟਣ ਵਾਲੇ ਸੀ ਪਹਿਲਾਂ, ਹੁਣ ਨਹੀਂ ਅਸੀਂ ਲੁੱਟਣ ਦਿਆਂਗੇ, ਹੁਣ ਅਸੀਂ ਇਹਨਾਂ ਨੂੰ ਅਗਲਾ ਘਰ ਦਿਖਾ ਕੇ ਛੱਡਾਂਗੇ। ਧਾਮੀ ਦੱਸੇ ਕਿ ਇਹਦੇ ਸਾਹਮਣੇ ਜਿੰਨੇ ਕਾਂਡ ਹੋਏ ਨੇ, ਜਿੰਨੇ ਘਪਲੇ ਹੋਏ ਨੇ, ਕਦੀ ਕੋਈ ਥਾਣੇ ਗਿਆ, ਉਹਦੀ ਇਨਕੁਆਇਰੀ ਹੋਈ ਪੁਲਿਸ ਵੱਲੋਂ, ਉਹਨੂੰ ਜੇਲ੍ਹ ਹੋਈ?
ਕਾਨੂੰਨ ਆ, ਸਰਕਾਰ ਆ, ਉਹ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ, ਉਹ ਇਸ ਤਰੀਕੇ ਦੇ ਬਿਆਨ ਕਿਉਂ ਦਿੰਦੇ ਨੇ?
ਉਹ ਇਸ ਕਰਕੇ ਦਿੰਦੇ ਨੇ ਵੀ ਸਾਨੂੰ ਪੁੱਛੋ ਹੀ ਨਾ ਤੁਸੀਂ, ਜੋ ਮਰਜ਼ੀ ਲੁੱਟ ਲਈਏ। ਜਦੋਂ ਸਰਕਾਰ ਪਾਵਰ ਦਿੰਦੀ ਆ, ਇਹ ਪੰਦਰਾਂ ਸਾਲ ਤੋਂ ਉੱਤੇ ਰਾਜ ਕਰਨ ਡਏ ਨੇ, ਉਦੋਂ ਸਰਕਾਰ ਠੀਕ ਆ, ਉਹ ਸਰਕਾਰੀ ਦਖਲ ਠੀਕ ਆ, ਪਰ ਜਦੋਂ ਗੁਰੂ ਘਰ ਨੂੰ ਲੁੱਟ ਕੇ ਲੈ ਜਾਓ ਤੁਸੀਂ ਤੇ ਤੁਹਾਨੂੰ ਚੋਰਾਂ ਨੂੰ ਕੋਈ ਫੜੇ ਨਾ, ਇੱਥੇ ਸਰਕਾਰ ਦਖਲ ਨਾ ਦੀ ਨਾ ਕਰੇ।
ਜਿਵੇਂ ਅਕਾਊਂਟ ਦੇ ਵਿੱਚ ਪੈਸੇ ਟਰਾਂਸਫਰ ਹੋ ਗਏ, ਸਾਰਾ ਕੁਝ ਹੋ ਗਿਆ।
ਲਾ ਮੁਤਾਬਕ ਇਹ ਜ਼ਮੀਨ ਨਹੀਂ ਵੇਚ ਸਕਦੀ, ਵੇਚਤੀ, ਪਰ ਜਿਹੜੇ ਤਹਿਸੀਲਦਾਰ ਨੇ ਇਹਦੀ ਰਜਿਸਟਰੀ ਕੀਤੀ ਆ, ਉਹਦੀ ਪੁੱਛ ਪੜਤਾਲ ਪ੍ਰਧਾਨ ਪ੍ਰਬੰਧਕ ਕਮੇਟੀ ਥੋੜੀ ਕਰੂਗਾ।
ਹੂੰ ਹੂੰ ਕਾਨੂੰਨ ਦੇ ਵਿੱਚ ਗਈ ਗੱਲ, ਪੁਲਿਸ ਦੇ ਕੋਲ ਪਹੁੰਚੀ।
ਕਾਨੂੰਨ ਦੇ ਵਿੱਚ ਜਾਣ ਨਹੀਂ ਦਿੰਦੇ, ਆਪਣੀਆਂ ਇਨਕੁਆਰੀਆਂ ਬਿਠਾ ਦਿੰਦੇ ਆ, ਲੋਕਾਂ ਨੂੰ ਠੰਡਿਆਂ ਕਰ ਦਿੰਦੇ। ਕਾਨੂੰਨ ਦੇ ਵਿੱਚ ਹੁਣ ਚਲੇਗੀ ਆ, ਚਾਰ ਦਿਨ ਹੋ ਗਏ ਆ ਇਹਦੇ ਕਹਿਣ ਮੁਤਾਬਕ, ਅਜੇ ਤੱਕ ਇਹਨੇ ਕਾਨੂੰਨ ਦੇ ਮੁਤਾਬਕ ਕੀ ਕੀਤਾ?
ਜਥੇਦਾਰ ਗੜਗੱਜ ਦਾ ਇਸ ਮਾਮਲੇ ਦੇ ਬਾਰੇ ਕੋਈ ਬਿਆਨ ਨਹੀਂ ਆਇਆ, ਕਿਵੇਂ ਦੇਖਦੇ ਹੋ, ਕਿਉਂ ਚੁੱਪ ਨੇ?
ਉਹ ਬਿਆਨ ਉਹਦਾ ਉਦੋਂ ਆਉਂਦਾ ਜਦੋਂ ਉਹਨੂੰ ਵਰਤਦੇ ਆ ਤੇ ਅਕਾਲ ਤਖਤ ਨੂੰ ਸ਼ਰਮਿੰਦਾ ਕਰਨਾ ਹੁੰਦਾ। ਗੜਗੱਜ ਵਰਗੇ ਰੱਖੇ ਨੇ ਜਿਹੜੇ ਚੱਪਲਾਂ ਚੁੱਕ ਕੇ ਤੇ ਇਹਨਾਂ ਦੀ ਸੇਵਾ 'ਚ ਲੱਗੇ ਹੋਏ ਨੇ, ਅਕਾਲ ਤਖਤ ਤੇ ਕਲੰਕ ਬਣੇ ਹੋਏ ਨੇ।
ਮੋਹਾਲੀ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੀ ਚੁਤਾਲੀ ਮਰਲੇ ਜ਼ਮੀਨ ਕੌਡੀਆਂ ਦੇ ਭਾਅ ਵੇਚੀ ਗਈ। ਹਾਲਾਂਕਿ ਜਿਸ ਦੇ ਵੱਲੋਂ ਇਹ ਕਾਰਨਾਮਾ ਕੀਤਾ ਗਿਆ, ਦੱਸਿਆ ਜਾ ਰਿਹਾ ਕਿ ਉਸ ਨੂੰ ਸਸਪੈਂਡ ਕੀਤਾ ਗਿਆ। ਗੁਰੂ ਘਰ ਦਾ ਮੈਨੇਜਰ ਹੀ ਸੀ ਜਿਸ ਨੇ ਗਲਤ ਤਰੀਕੇ ਨਾਲ ਕਾਗਜ਼ ਬਣਾਏ ਤੇ ਫਿਰ ਅੱਗੇ ਉਹ ਜ਼ਮੀਨ ਨੂੰ ਕੌਡੀਆਂ ਦੇ ਭਾਅ ਵੇਚ ਦਿੱਤਾ। ਦੱਸਿਆ ਜਾ ਰਿਹਾ ਕਿ ਉਹ ਵੀਹ ਤੋਂ ਪੱਚੀ ਕਰੋੜ ਦੀ ਜ਼ਮੀਨ ਸੀ ਜਿਸ ਨੂੰ ਬਹੁਤ ਘੱਟ ਰੇਟ ਤੇ ਵੇਚਿਆ ਗਿਆ। ਇਹ ਮਸਲਾ ਕਿਵੇਂ ਧਿਆਨ ਦੇ ਵਿੱਚ ਆਇਆ ਔਰ ਸਵਾਲ ਖੜੇ ਹੋ ਰਹੇ ਨੇ ਸਿੱਖ ਆਗੂਆਂ ਤੇ, ਐਸਜੀਪੀਸੀ ਤੇ, ਆਖਰਕਾਰ ਮਾਜਰਾ ਕੀ ਆ, ਇਸ ਦੀ ਪ੍ਰਕਿਰਿਆ ਕੀ ਹੁੰਦੀ ਆ, ਕਿਉਂ ਕਾਰਵਾਈ ਕੀਤੀ ਗਈ ਆ? ਇਸ ਬਾਰੇ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਮੌਜੂਦ ਨੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਮਸਲਾ ਬਹੁਤ ਗੰਭੀਰ ਆ। ਐਸਜੀਪੀਸੀ ਪ੍ਰਧਾਨ ਦੇ ਵੱਲੋਂ ਵੀ ਪ੍ਰੈਸ ਵਾਰਤਾ ਕੀਤੀ ਗਈ। ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਮਸਲਾ ਕਿਵੇਂ ਧਿਆਨ ਦੇ ਵਿੱਚ ਆਇਆ ਔਰ ਇਹ ਜ਼ਮੀਨ ਦਾ ਕੀ ਰੌਲਾ, ਕਿਵੇਂ ਵੇਚੀ ਗਈ ਹੈ?
ਇਹ ਜ਼ਮੀਨ ਜਿਹੜੀ ਆ ਬੜੀ ਬੇਸ਼ਕੀਮਤ ਜ਼ਮੀਨ ਆ, ਮਹਿੰਗੀ ਜ਼ਮੀਨ ਆ। ਪਹਿਲਾਂ ਤੇ ਇਹ ਅੰਬ ਸਾਹਿਬ ਗੁਰਦੁਆਰੇ ਦੀ ਪੰਜ ਏਕੜ ਜ਼ਮੀਨ ਜਿਹੜੀ ਆ ਉਹ ਬਾਦਲ ਦੇ ਹੁੰਦਿਆਂ ਹੀ ਇਹ ਹਜਮ ਕਰ ਗਏ।
ਹੂੰ
ਉੱਥੇ ਅੱਜ ਮਾਲ ਬਣਿਆ ਪਿਆ। ਉਦੋਂ ਵੀ ਅਸੀਂ ਬੜਾ ਰੌਲਾ ਪਾਇਆ, ਪਰ ਉਦੋਂ ਇਹ ਕਿਹਾ ਗਿਆ ਕਿ ਜੀ ਇਹ ਜੀ ਕਾਰ ਪਾਰਕਿੰਗ ਬਣਾ ਰਹੇ ਸੰਗਤਾਂ ਲਈ ਤੇ ਮੱਕੜ ਉਹਦੇ ਲਈ ਦੇ ਰਿਹਾ ਜ਼ਮੀਨ। ਮੱਕੜ ਨੇ ਪੁੱਡਾ ਨੂੰ ਵੇਚਤੀ। ਹਾਲਾਂਕਿ ਗੁਰੂ ਘਰ ਦੀਆਂ ਜ਼ਮੀਨਾਂ ਜਿਹੜੀਆਂ ਵੇਚ ਨਹੀਂ ਸਕਦੇ, ਸਾਡੇ ਐਕਟ ਮੁਤਾਬਕ ਵੀ, ਲਾ ਮੁਤਾਬਕ ਵੀ ਇਹਨਾਂ ਦੀ ਸੇਵਾ ਸੰਭਾਲ ਹੋ ਸਕਦੀ ਆ ਤੇ ਇਹਨਾਂ ਦਾ ਤਬਾਦਲਾ ਹੋ ਸਕਦਾ ਕਿਸੇ ਲੋੜ ਪੈਣ ਤੇ, ਇਹਨਾਂ ਐਕਵਾਇਰ ਹੋ ਸਕਦੀਆਂ ਕਿਸੇ ਵਜ੍ਹਾ ਕਰਕੇ। ਹੁਣ ਐਕਵਾਇਰ ਕੋਈ ਕਰੇ ਤੇ ਮਾਲ ਬਣਾਉਣ ਲਈ ਕਰੇ, ਉਹ ਉਹ ਗੱਲਾਂ ਜੱਚਦੀਆਂ ਨਹੀਂ। ਤੋ ਇੱਕ ਤੇ ਅੰਬ ਸਾਹਿਬ ਦੀ ਪੰਜ ਏਕੜ ਪਹਿਲਾਂ ਲੈ ਚੁੱਕੇ ਆ, ਫਿਰ ਥੋੜੀ ਥੋੜੀ ਹੋਰ ਵੀ ਵੇਚੀ। ਫਿਰ ਇਹ ਪਿਛਲੇ ਢਾਈ ਸਾਲ ਪਹਿਲਾਂ ਇਹਨਾਂ ਨੇ ਨੋਟਿਸ ਦਿੱਤਾ ਕਿ ਅਸੀਂ ਗਿਆਰਾਂ ਏਕੜ ਜ਼ਮੀਨ ਮਲਕੀਅਤ ਅੰਬ ਸਾਹਿਬ ਨਿਲਾਮ ਕਰਾਂਗੇ ਛੱਬੀ ਸਤੰਬਰ ਨੂੰ ਤੇਈ 'ਚ। ਉਹਦੇ 'ਚ ਅਸੀਂ ਬਹੁਤ ਵੱਡਾ ਪ੍ਰੋਟੈਸਟ ਕੀਤਾ ਇੱਥੇ ਅੰਬ ਸਾਹਿਬ ਗੁਰਦੁਆਰੇ ਆ ਕੇ ਤੇ ਅਸੀਂ ਚੈਲੰਜ ਕੀਤਾ ਇਹਨੂੰ ਵੀ ਤੁਸੀਂ ਵੇਖ ਕੇ ਤੇ ਇਹਦੇ ਸਿੱਟੇ ਬੁਰੇ ਨਿਕਲਣਗੇ। ਤੋਂ ਉਹਨਾਂ ਨੇ ਮਤਾ ਰੱਦ ਕਰ ਦਿੱਤਾ, ਨਹੀਂ ਵੇਚੀ। ਪਰ ਉਹਦੇ ਉਹਦੇ ਵਿੱਚੋਂ ਹੀ ਇੱਕ ਹਿੱਸਾ ਸੀਗਾ ਜਿਹੜਾ ਇਹਨਾਂ ਨੇ ਪਿਛਲੇ ਦਿਨੀ ਚੁੱਪ ਕਰਕੇ ਦਸੰਬਰ ਦੇ ਮਹੀਨੇ 'ਚ ਇਹ ਵੇਚਤਾ। ਉਹ ਮੇਰੇ ਸਾਹਮਣੇ ਆਇਆ ਮਾਮਲਾ ਤੇ ਮੈਂ ਜਾਣਕਾਰੀ ਲੈ ਰਿਹਾ ਸੀਗਾ, ਪਰ ਮੇਰੇ ਕੋਲ ਪ੍ਰੂਫ ਹੈ ਨਹੀਂ ਸੀ ਕੋਈ। ਤੇ ਕੁਛ ਨੇ ਆ ਕੇ ਮੈਨੂੰ ਰਿਪੋਰਟ ਦਿੱਤੀ ਵੀ ਇੱਕ ਮੈਨੇਜਰ ਆਇਆ ਨੇ ਥੋੜੇ ਦਿਨ ਪਹਿਲਾਂ ਕਾਰ ਲਈ ਹੈ ਬਹੁਤ ਮਹਿੰਗੀ ਤੇ ਉਹ ਜ਼ਮੀਨ ਵੇਚੀ ਇਹਨਾਂ ਨੇ ਗੁਰੂ ਘਰ ਦੀ। ਪਰ ਉਹ ਮੈਂ ਨਹੀਂ ਇਸ ਤਰ੍ਹਾਂ ਬੋਲ ਸਕਦਾ ਕਿਉਂਕਿ ਜਿੰਨੀ ਦੇਰ ਪ੍ਰੂਫ ਨਾ। ਫਿਰ ਮੈਨੂੰ ਇਹ ਮੈਂ ਰਜਿਸਟਰੀ ਕਢਵਾਈ, ਫਰਦ ਕਢਵਾਈ, ਉਹਦੀ ਜਾਣਕਾਰੀ ਲਈ ਵੇਚੀ ਜਾ ਸਕਦੀ ਕਿ ਨਹੀਂ। ਉਹਦੀ ਮੇਰੀ ਤਸੱਲੀ ਹੈ ਕਿ ਉਹ ਗੁਰੂ ਘਰ ਦੀ ਜ਼ਮੀਨ ਹੈ, ਉਹ ਗੁਰੂ ਹਰਰਾਏ ਸਾਹਿਬ ਜੀ ਦੀ ਨਾਂ ਤੇ ਦਾਨ ਕੀਤੀ ਗਈ ਜ਼ਮੀਨ ਹੈ, ਉਹ ਵੇਚੀ ਨਹੀਂ ਜਾ ਸਕਦੀ, ਉਹਦੀ ਸੇਵਾ ਸੰਭਾਲ ਹੋ ਸਕਦੀ ਹੈ। ਕਿਤੇ ਕਿਤੇ ਮਜਬੂਰੀ ਦੇ ਵਿੱਚ ਉਹ ਅਕਵਾਇਰ ਹੋ ਸਕਦੀ ਆ, ਤਬਾਦਲਾ ਹੋ ਸਕਦਾ, ਪਰ ਵੇਚੀ ਨਹੀਂ ਜਾ ਸਕਦੀ। ਉਹ ਇਹਨਾਂ ਨੇ ਵੇਚੀ ਆ।
ਸਿੰਘ ਸਾਹਿਬ, ਜੋ ਸੈਣੀ ਮਾਜਰਾ ਪਿੰਡ ਦਾ ਜ਼ਿਕਰ ਆਉਂਦਾ, ਇਹ ਜ਼ਮੀਨ ਗੁਰਦੁਆਰਾ ਦੇ ਆਲੇ ਦੁਆਲੇ ਸੀ ਜਾਂ ਕੋਈ ਹੋਰ ਜਗ੍ਹਾ ਤੇ ਸੀ?
ਨਹੀਂ, ਆਪਣੀ ਜ਼ਮੀਨ ਕਿਸੇ ਨੇ ਨਿੱਜੀ ਨੇ ਦਾਨ ਦਿੱਤੀ ਸੀ ਬਹੁਤ ਸਾਲ ਪਹਿਲਾਂ ਉਹ ਜ਼ਮੀਨ।
ਮਤਲਬ ਠੀਕ ਹੈ।
ਇੱਕ ਤਾਂ ਇਹ ਕਲੀਅਰ ਹੈ ਕਿ ਉਹ ਜ਼ਮੀਨ ਵੇਚੀ ਨਹੀਂ ਜਾ ਸਕਦੀ, ਇਹਨਾਂ ਨੇ ਵੇਚੀ ਹੈ, ਉਹਦੀ ਰਜਿਸਟਰੀ ਹੋਈ ਹੈ।
ਹੂੰ ਹੂੰ ਹੂੰ
ਇਹ ਬੜਾ ਕਲੀਅਰ ਲਿਖਿਆ ਉੱਤੇ ਕਿ ਇਸ ਜ਼ਮੀਨ ਨੂੰ ਵੇਚਿਆ ਨਹੀਂ ਜਾ ਸਕਦਾ, ਤੇ ਉੱਤੇ ਸਾਈਨ ਹੁੰਦੇ ਬਕਾਇਦਾ ਵੀ ਇਹ ਕਿਸੇ ਗੁਰਦੁਆਰੇ ਦੀ ਜਾਂ ਮੱਠ ਦੀ ਜ਼ਮੀਨ ਤੇ ਨਹੀਂ।
ਹੂੰ ਹੂੰ
ਅੱਗੇ ਉਹਨਾਂ ਸਾਈਨ ਕੀਤੇ ਕਿ ਨਹੀਂ ਮੈਨੇਜਰ ਨੇ।
ਹੂੰ
ਉਸ ਤੋਂ ਇਲਾਵਾ ਰਜਿਸਟਰੀ ਹੋ ਗਈ, ਉਹਦੇ ਪੈਸੇ ਚਲੇ ਗਏ ਅਕਾਊਂਟ ਦੇ ਵਿੱਚ, ਉਹ ਮੈਨੇਜਰ ਦੇ ਅਕਾਊਂਟ 'ਚ ਇੱਕ ਕਰੋੜ ਇੱਕ ਕਰੋੜ ਇੱਕ ਕਰੋੜ ਬੱਤੀ ਲੱਖ ਰੁਪਈਆ ਉਹਦੇ ਅਕਾਊਂਟ ਚਲੇ ਗਿਆ।
ਹੂੰ ਰਜਿੰਦਰ ਸਿੰਘ ਟੌੜਾ। ਹੂੰ
ਉੱਪਰੋਂ ਜਿਹੜਾ ਦੋ ਨੰਬਰ ਦਾ ਪੈਸਾ ਉਹ ਕਿੰਨਾ ਲਿਆ ਸਾਨੂੰ ਨਹੀਂ ਪਤਾ।
ਹੂੰ
ਲੇਕਿਨ ਇਹ ਜ਼ਮੀਨ ਦੀ ਰਜਿਸਟਰੀ ਨਾ ਤੇ ਤਹਿਸੀਲਦਾਰ ਕਰ ਸਕਦਾ ਸੀ ਤੇ ਨਾ ਇਹ ਕਰਵਾ ਸਕਦਾ ਸੀ।
ਹੂੰ
ਉਹ ਸਾਰਾ ਕੁਝ ਕਲੀਅਰ ਆ, ਪੈਸੇ ਉਹਦੇ ਅਕਾਊਂਟ 'ਚ ਦਿਸ ਰਹੇ ਨੇ, ਰਜਿਸਟਰੀ ਦੀ ਕਾਪੀ ਮੈਂ ਪ੍ਰੈਸ ਨੂੰ ਦੇਤੀ ਆ, ਫਰਦਾਂ ਮੇਰੇ ਕੋਲ ਨੇ, ਮੰਨ ਗਏ ਨੇ ਸਾਰੇ।
ਹੂੰ
ਤਾਂ ਫਿਰ ਸਾਡੇ ਧਾਮੀ ਸਾਹਿਬ ਪਤਾ ਨਹੀਂ ਕਿਹੜੀ ਇਨਕੁਆਰੀ ਨੂੰ ਲੱਗੇ ਹੋਏ ਨੇ, ਇਨਕੁਆਰੀ ਕਿਹਦੇ ਕੋਲੋਂ ਕਰਵਾ ਰਹੇ ਨੇ, ਉਹ ਕਿੱਥੇ ਜਾ ਕੇ ਲਾਗੂ ਹੋਊਗੀ।
ਹੂੰ ਹੂੰ
ਧਾਮੀ ਸਾਹਿਬ ਨੂੰ ਤੇ ਇੱਕੋ ਹੀ ਕੰਮ ਹੋਣਾ ਕਰਨਾ ਚਾਹੀਦਾ, ਬੰਦਿਆਂ ਤਰ੍ਹਾਂ ਥਾਣੇ 'ਚ ਆਵੇ, ਥਾਣੇ 'ਚ ਆ ਕੇ ਐਫ ਆਈ ਆਰ ਲਿਖਾਵੇ ਕਿ ਸਾਡੇ ਗੁਰੂ ਘਰ ਦੀ ਜਾਇਦਾਦ ਇਹਨਾਂ ਲੋਕਾਂ ਨੇ ਨਜਾਇਜ਼ ਤਰੀਕੇ ਨਾਲ ਵੇਚੀ ਹੈ, ਇਹਨਾਂ ਨੂੰ ਅੰਦਰ ਕੀਤਾ ਜਾਵੇ, ਕੇਸ ਚਲਾਇਆ ਜਾਵੇ।
ਹੂੰ ਹੂੰ
ਉਸ ਤੋਂ ਬਾਅਦ ਇਹ ਜਾਵੇ ਸਿਵਲ ਕੋਰਟ 'ਚੋਂ ਰਜਿਸਟਰੀ ਰੱਦ ਕਰਵਾਵੇ।
ਹੂੰ
ਇਹ ਦੋ ਕੰਮ ਪ੍ਰਧਾਨ ਕਰ ਸਕਦਾ। ਪ੍ਰਧਾਨ ਨੂੰ ਇਮੀਡੀਏਟਲੀ ਕਰਨੇ ਚਾਹੀਦੇ ਨੇ। ਲੇਚੀ ਗੜੀਚੀਆਂ ਕਰਨੀਆਂ ਕਿ ਮੈਂ ਬਣਾਈ ਆ ਟੀਮ ਬਣਾਈ ਆ, ਸਬ ਕਮੇਟੀ ਬਣਾਈ ਆ, ਪੜਤਾਲੀਆ ਕਮੀਨ ਬਣਾ ਕਮੇਟੀ ਬਣਾਈ ਆ, ਇੱਥੇ ਜਿਹੜੇ ਫਲੈਗ ਜਿਹੜੇ ਸਾਡੀ ਟੀਮ ਕਰਦੀ ਆ, ਇਨਕੁਆਰੀ ਕਰਦੀ, ਉਹ ਕਰ ਰਹੀ, ਉਹ ਕਰਵਾ ਕੇ ਕਰੋਗੇ ਕੀ?
ਸਬ ਟੀਮ ਬਣਾਈ ਹੈ।
ਗੱਲ ਤੇ ਮਸਲਾ ਤੁਹਾਡੇ ਸਾਹਮਣੇ ਨੰਗਾ ਚਿੱਟਾ, ਜ਼ਮੀਨ ਵੇਗੀ, ਰਜਿਸਟਰੀ ਹੋ ਗਈ, ਪੈਸੇ ਉਹ ਤੁਹਾਡੇ ਦੋਸ਼ੀ ਦੇ ਜੇਬ 'ਚ ਆ ਗਏ, ਤਾਂ ਤੁਸੀਂ ਇਨਕੁਆਰੀ ਕਰਾਉਣੀ ਕੀ ਆ ਹੋਰ ਤੇ ਕਿਹਦੇ ਲਈ ਕਰਾਉਣੀ ਹੈ? ਉਹ ਬਾਕੀ ਇਨਕੁਆਰੀ ਜਿਹੜੀ ਉਹ ਤੇ ਪੁਲਿਸ ਕਰੂਗੀ ਕਿ ਇਸ ਬੰਦੇ ਦੇ ਨਾਲ ਹੋਰ ਕੌਣ ਹੈ।
ਹੂੰ
ਤੇ ਆਇਆ ਰਜਿਸਟਰੀ ਜਿਹੜੀ ਕੀਤੀ ਆ, ਸਾਰਾ ਕੁਝ ਜਾਣਦੇ ਹੋਏ ਤਹਿਸੀਲਦਾਰ ਨੇ ਉਹ ਕਿਉਂ ਕੀਤੀ ਹੈ, ਉਹਦੇ ਤੇ ਦਬਾਅ ਕੀ ਸੀ?
ਹੂੰ ਕਿਉਂਕਿ ਸਿੰਘ ਸਾਹਿਬ, ਇੰਨਾ ਵੱਡਾ ਕੰਮ ਕੀਤਾ, ਕਾਰਨਾਮਾ ਕੀਤਾ, ਇੱਕ ਬੰਦੇ ਦਾ ਕੰਮ ਤਾਂ ਹੈ ਨਹੀਂ, ਬਹੁਤ ਸਾਰੇ ਜੁੜੇ ਹੋਣਗੇ ਲੋਕ ਉਹਨਾਂ ਦੇ ਨਾਲ।
ਹਾਂ, ਮੈਂ ਮੈਂ ਉਹੀ ਕਹਿਣਾ ਕਿ ਜਿਹੜੀ ਇਨਕੁਆਰੀ ਕਰਵਾ ਰਿਹਾ ਨਾ ਇਹ ਧਾਮੀ, ਇਹ ਸਦੀਆਂ ਤੋਂ ਕਮੇਟੀ ਕਰਵਾ ਰਹੀ ਹੈ।
ਹੂੰ ਹੂੰ ਨਹੀਂ, ਉਹ ਕਹਿੰਦੇ ਵੀ ਵਿਭਾਗੀ ਕਾਰਵਾਈ ਹੋਊ, ਉਹ ਦੂਜੇ ਪਾਸੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ।
ਮੈਂ ਕਿਹਾ ਉਹ ਕਾਨੂੰਨੀ ਕਾਰਵਾਈ ਅੱਜ ਤੱਕ ਹੋਈ ਨਹੀਂ ਕਿਸੇ ਤੇ।
ਉਹ ਕਹਿੰਦੇ ਪਰਸੋਂ ਮਸਲਾ ਧਿਆਨ ਦੇ ਵਿੱਚ ਆਇਆ, ਇੱਕ ਦਿਨ ਸਾਨੂੰ ਪੜਤਾਲ ਕਰਨ ਨੂੰ ਲੱਗ ਗਿਆ, ਅੱਜ ਮੈਂ ਪ੍ਰੈਸ ਵਾਰਤਾ ਕਰਕੇ ਖੁਲਾਸੇ ਕਰ ਦਿੱਤੇ ਆ।
ਇੱਥੇ, ਤੇ ਐਫ ਆਈ ਆਰ ਤੇ ਅਜੇ ਤੱਕ ਨਹੀਂ ਲਿਖੀ ਗਈ,
ਹੂੰ
ਐਫ ਆਈ ਆਰ ਤੇ ਅਜੇ ਤੱਕ ਨਹੀਂ ਲਿਖੀ ਗਈ ਕਿ ਉਦੋਂ ਲਿਖਾਉਣਗੇ ਜਦੋਂ ਇਹ ਬੰਦਾ ਅਮਰੀਕਾ ਪਹੁੰਚ ਪਹੁੰਚ ਜਾਊਗਾ। ਜਿਵੇਂ ਪਹਿਲਾਂ ਰੂਪ ਸਿੰਘ ਨਾਂ ਦਾ ਸੈਕਟਰੀ ਪਹੁੰਚ ਗਿਆ, ਉਹ ਅੱਜ ਕੈਨੇਡਾ 'ਚ ਬੈਠਾ।
ਹੂੰ
ਜ਼ਿਆਦਾ ਜ਼ਿਆਦਾ ਛੱਬੀ ਲੱਖ ਰੁਪਈਆ ਉਹਨੂੰ ਤੁਸੀਂ ਹੋਰ ਦੇਤਾ। ਤੋ ਗੱਲ ਇਹ ਆ ਕਿ ਜਿਹੜੀ ਜਿਹੜੀ ਐਫ ਆਈ ਆਰ ਲਿਖਾਉਣੀ ਆ, ਉਹ ਤੇ ਲਿਖਾਉਣੀ ਆ ਪ੍ਰਧਾਨ ਨੇ, ਕਿਉਂਕਿ ਉਹ ਕਮੇਟੀ ਦਾ ਪ੍ਰਧਾਨ ਆ। ਤੇ ਜੇ ਲਿਖਾਊਗਾ ਥਾਣੇ 'ਚ ਤਾਂ ਇਨਕੁਆਇਰੀ ਤੁਰੂਗੀ। ਇਹਦੀ ਇਨਕੁਆਇਰੀ ਮੰਨੂਗਾ ਹੁਣ? ਇਹਦੀ ਇਨਕੁਆਇਰੀ ਕੀਤੀ ਨੂੰ ਮਾਨਤਾ ਕੌਣ ਦਊਗਾ? ਇਹਨਾਂ ਦੀਆਂ ਇਨਕੁਆਇਰੀਆਂ ਨੇ ਹਜ਼ਾਰਾਂ ਕੁਇੰਟਲ ਕਣਕ ਵੇਚਣ ਵਾਲੇ ਮੈਨੇਜਰਾਂ ਨੂੰ ਸਸਪੈਂਡ ਕੀਤਾ। ਚਾਰ ਸੌ ਅੱਸੀ ਗੁਰਦੁਆਰੇ ਨੇ ਕਿਸੇ ਹੋਰ ਗੁਰਦੁਆਰੇ ਤਰੱਕੀ ਦੇ ਕੇ ਲਾਤਾ, ਕਿਸੇ ਨੂੰ ਪਤਾ ਹੀ ਨਹੀਂ। ਛੱਬਾ ਚੋਰੀ ਹੋ ਗਿਆ ਸੋਨੇ ਦਾ, ਉਹ ਗਰੀਬ ਮੁਲਾਜ਼ਮ ਕੁੱਟਦੇ ਰਹੇ ਸੇਵਾਦਾਰ, ਜਿਹਦੇ ਕੋਲ ਮਿਲਿਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਸੋਨੇ ਦੀ ਕਹੀ ਚੋਰੀ ਹੋ ਗਈ, ਬਾਟਾ ਚੋਰੀ ਹੋ ਗਿਆ, ਜਿਨ੍ਹਾਂ ਕੋਲ ਬਰਾਮਦ ਹੋਈ ਉਹਨਾਂ ਨੂੰ ਜੁਰਮਾਨਾ ਪਾ ਕੇ ਤੇ ਬਰਾਮਦ ਕਰਕੇ ਤੇ ਦੁਬਾਰਾ ਨੌਕਰੀ ਤੇ ਰੱਖ ਲਿਆ। ਇਹ ਹੈ ਇਹਨਾਂ ਦੀਆਂ ਕਾਰਵਾਈਆਂ।
ਤੁਹਾਡੇ ਮੁਤਾਬਕ ਧਾਮੀ ਸਾਹਿਬ ਇਸ ਮਸਲੇ ਨੂੰ ਠੰਡੇ ਬਸਤੇ ਦੇ ਵਿੱਚ ਪਾਉਣਾ ਚਾਹੁੰਦੇ ਨੇ।
ਠੰਡੇ ਬਸਤੇ 'ਚ ਪਾ ਰਹੇ, ਬਚਾ ਰਹੇ ਕਿਸੇ ਨੂੰ, ਕਿਸੇ ਨੂੰ ਬਚਾ ਰਹੇ।
ਹੂੰ ਪਰ ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਕੱਲ੍ਹ ਤਲਖੀ ਦੇਖੀ ਗਈ ਆ, ਉਹ ਕਹਿੰਦੇ ਮੇਰੇ ਹੁੰਦੇ ਹੋਏ ਤਾਂ ਕੋਈ ਇੱਕ ਇੰਚ ਨਹੀਂ ਜ਼ਮੀਨ ਨੂੰ ਵੇਚ ਸਕਦਾ।
ਫਰਜ਼ ਕਰ ਲਓ ਇਹਦੇ ਹੁੰਦਿਆਂ ਨਹੀਂ ਵੇਚੀ ਗਈ ਤੇ ਹੁਣ ਵਿਕ ਗਈ ਆ, ਹੁਣ ਕੀ ਕਰ ਰਿਹਾ ਹੈ?
ਹੂੰ ਉਹ ਕਹਿੰਦੇ ਬਖਸ਼ਾਂਗੇ ਨਹੀਂ ਅਸੀਂ।
ਕਦੋਂ? ਮੈਂ ਉਹ ਕਿਹਾ ਵੀ ਜਦੋਂ ਅਮਰੀਕਾ ਚਲੇ ਜਾਊ। ਅਸੀਂ ਤੇ ਇਸ ਕਰਕੇ ਡਰ ਰਹੇ ਸੀ ਕਿ ਸਾਡੇ ਸਾਰਾ ਇਕੱਠਾ ਕਰਦਿਆਂ, ਜਾਣਕਾਰੀ ਇਕੱਠਿਆ ਕਰਦੇ ਉਹ ਨਿਕਲ ਨਾ ਜਾਵੇ ਕਿਤੇ।
ਹੂੰ
ਇਹ ਤੇ ਇੰਨਾ ਚੰਗਾ ਵੀ ਉਹ ਨਿਕਲ ਨਹੀਂ ਪਾਇਆ, ਨਹੀਂ ਤੇ ਉਹਨੇ ਅਮਰੀਕਾ ਜਾਣਾ, ਉਹਦੇ ਮੁੰਡੇ ਉੱਥੇ ਨੇ।
ਸਿੰਘ ਸਾਹਿਬ, ਪਹਿਲਾਂ ਵੀ ਇਸ ਤਰੀਕੇ ਦਾ ਕੋਈ ਮਾਮਲਾ ਸਾਹਮਣੇ ਆਇਆ ਗੁਰੂ ਘਰ ਦੀ?
ਕਈ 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 ਮਾਮਲੇ ਆਏ, ਇੱਕ ਨਹੀਂ ਕਈ ਮਾਮਲੇ ਆਏ ਆ।
ਕਾਨੂੰਨੀ ਤੌਰ ਤੇ ਗਈ ਇਹ ਗੱਲ, ਕਾਨੂੰਨ ਦੇ ਵਿੱਚ ਗਈ ਗੱਲ, ਪੁਲਿਸ ਦੇ ਕੋਲ ਪਹੁੰਚੀ?
ਹਾਂਜੀ, ਕਾਨੂੰਨ ਦੇ ਵਿੱਚ ਜਾਣ ਨਹੀਂ ਦਿੰਦੇ, ਆਪਣੀਆਂ ਇਨਕੁਆਰੀਆਂ ਬਿਠਾ ਦਿੰਦੇ ਆ, ਲੋਕਾਂ ਨੂੰ ਠੰਡਿਆਂ ਕਰ ਦਿੰਦੇ ਆ। ਕਾਨੂੰਨ ਦੇ ਵਿੱਚ ਹੁਣ ਚਲੇ ਗਈ ਆ, ਚਾਰ ਦਿਨ ਹੋ ਗਏ ਆ ਇਹਦੇ ਕਹਿਣ ਮੁਤਾਬਕ।
ਹੂੰ
ਅਜੇ ਤੱਕ ਇਹਨੇ ਕਾਨੂੰਨ ਦੇ ਮੁਤਾਬਕ ਕੀ ਕੀਤਾ? ਅਜੇ ਤੱਕ ਪ੍ਰਧਾਨ ਨੇ ਕਾਨੂੰਨ ਦੇ ਮੁਤਾਬਕ ਕੀ ਕੀਤਾ ਤੇ ਜੇ ਨਹੀਂ ਕੀਤਾ ਤੇ ਕਰੂਗਾ ਕਿਵੇਂ? ਇਹ ਇਹ ਜਿਹੜਾ ਇਹ ਜਿਹੜੀ ਰਜਿਸਟਰੀ ਹੈ ਇਹਨੂੰ ਕਿਵੇਂ ਕੈਂਸਲ ਕਰਵਾਊਗਾ?
ਇਹ ਸੰਭਵ ਹੈ, ਇਹ ਚੀਜ਼ ਕੈਂਸਲ ਹੋ ਸਕਦੀ ਹੈ ਰਜਿਸਟਰੀ?
ਹੱਦ ਹੋ ਗਈ ਜੀ, ਸਾਰਾ ਕੁਝ ਲਾ ਮੁਤਾਬਕ ਮੈਂ ਗੱਲ ਕਰ ਰਿਹਾ।
ਹੂੰ
ਲਾ ਮੁਤਾਬਕ ਇਹ ਵਿਕ ਨਹੀਂ ਸਕਦੀ,
ਜਿਵੇਂ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਹੋ ਗਏ, ਸਾਰਾ ਕੁਝ ਹੋ ਗਿਆ।
ਲਾ ਮੁਤਾਬਕ ਇਹ ਜ਼ਮੀਨ ਨਹੀਂ ਵਿਕ ਸਕਦੀ, ਵੇਚਤੀ।
ਹੂੰ
ਪਰ ਜਿਹੜੇ ਤਹਿਸੀਲਦਾਰ ਨੇ ਇਹਦੀ ਰਜਿਸਟਰੀ ਕੀਤੀ ਹੈ ਉਹਦੀ ਪੁੱਛ ਪੜਤਾਲ ਪ੍ਰਧਾਨ ਪ੍ਰਬੰਧਕ ਕਮੇਟੀ ਥੋੜੀ ਕਰੂਗਾ,
ਹੂੰ ਉਹ ਤਾਂ ਕਾਨੂੰਨ ਦਾ ਕੰਮ ਆ।
ਉਹ ਤੇ ਅਦਾਲਤ ਕਰ ਸਕਦੀ ਆ, ਪੁਲਿਸ ਕਰ ਸਕਦੀ।
ਬਿਲਕੁਲ।
ਤੇ ਪੁਲਿਸ ਕੋਲ ਰਿਪੋਰਟ ਜਾਊ ਤੇ ਕਰਨਗੇ, ਤੇ ਰਿਪੋਰਟਾਂ ਤੇ ਬਣਾਉ ਰਿਹਾ ਆਪਣੀਆਂ ਆਪ, ਕੋਈ ਪੜਤਾਲੀਆ ਕਮਿਸ਼ਨ, ਕੋਈ ਵਿਭਾਗ ਦੀ ਕਾਰਵਾਈ, ਪਤਾ ਨਹੀਂ ਕਿੰਨੀਆਂ ਕਮੇਟੀਆਂ ਸਾਨੂੰ ਦੱਸ ਗਿਆ।
ਕਿਤੇ ਇਹ ਤਾਂ ਨਹੀਂ ਪਹਿਲਾਂ ਵਿਭਾਗ ਦੀ ਕਾਰਵਾਈ ਹੋਊ, ਬੰਦੇ ਆਇਡੈਂਟੀਫਾਈ ਕਰਕੇ ਅੱਗੇ ਪੁਲਿਸ ਨੂੰ ਦੇ ਦੇਣ ਉਹ?
ਮੈਂ ਕਿਹਾ ਜੀ, ਮੈਂ ਤੁਹਾਨੂੰ ਕਿਹਾ ਵੀ ਆਇਡੈਂਟੀਫਾਈ ਜਦੋਂ ਉਹਦੇ ਖਜ਼ਾਨੇ 'ਚ ਪੈਸੇ ਆ ਗਏ, ਉਹਦੇ ਸਾਈਨ ਨਾਲ ਰਜਿਸਟਰੀ ਹੋ ਗਈ, ਰਜਿਸਟਰੀ ਸਾਡੇ ਸਾਹਮਣੇ ਆ ਗਈ, ਤੇ ਕੀ ਕਿਹੜੀ ਪਹਿਚਾਣ ਚਾਹੁੰਦਾ ਹੋਰ? ਕਿਹੜੀ ਚੀਜ਼ ਇਹਨੂੰ ਚਾਹੀਦੀ ਆ ਦੱਸੋ, ਅਸੀਂ ਦੇ ਦਿੰਦੇ ਇਹਨੂੰ।
ਪਰ ਜੇ ਕਿਸੇ ਨੇ ਲੱਭਣੀ ਆ ਤੇ ਉਹ ਪੁਲਿਸ ਲੱਭ ਸਕਦੀ ਆ। ਉਹ ਪੁੱਛ ਸਕਦੀ ਮੈਨੇਜਰ ਤੋਂ ਤੇਰੇ ਨਾਲ ਹੋਰ ਕੌਣ ਹੈ। ਉਹ ਪੁੱਛ ਸਕਦੀ ਆ ਇਹ ਤਹਿਸੀਲਦਾਰ ਤੋਂ ਕਿ ਤੂੰ ਇਹ ਰਜਿਸਟਰੀ ਕਿਵੇਂ ਕੀਤੀ, ਲਾ ਤੋਂ ਬਾਹਰ ਜਾ ਕੇ ਕਿਵੇਂ ਕੰਮ ਕੀਤਾ, ਕਿਹਦੇ ਕਹਿਣ ਤੇ ਕੀਤਾ। ਇਹ ਇਹ ਪ੍ਰਧਾਨ ਤਾਂ ਨਹੀਂ ਪੁੱਛ ਸਕਦਾ। ਫਿਰ ਕਿਹਦੀ ਵੇਟ ਕਰ ਰਿਹਾ ਹੈ?
ਕੀ ਲੱਗ ਰਿਹਾ, ਤੁਹਾਡਾ ਇੱਕ ਲੰਮਾ ਤਜਰਬਾ, ਬਹੁਤ ਸਾਰੇ ਆਰੋਪ ਤੁਸੀਂ ਇਹਨਾਂ ਤੇ ਲਗਾਏ ਨੇ, ਅੰਦਰਲੀ ਗੱਲ ਕੀ ਲੱਗ ਰਿਹਾ ਵੀ?
ਗੁਰੂ ਘਰ ਨੂੰ ਗੁਰੂ ਘਰ ਨੂੰ ਲੁੱਟ ਰਹੇ ਆ। ਇਹ ਹੁਣ ਦਿਨ ਨਿਕਲ ਗਏ ਜਿਹੜੇ ਲੁੱਟਣ ਵਾਲੇ ਸੀ ਪਹਿਲਾਂ, ਹੁਣ ਨਹੀਂ ਅਸੀਂ ਲੁੱਟਣ ਦਿਆਂਗੇ। ਹੁਣ ਅਸੀਂ ਇਹਨਾਂ ਨੂੰ ਅਗਲਾ ਘਰ ਦਿਖਾ ਕੇ ਛੱਡਾਂਗੇ। ਅਸੀਂ ਇਹਨੂੰ ਅਠਾਰਾਂ ਤਰੀਕ ਦਿੱਤੀ ਹੋਈ ਹੈ, ਅਠਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਮਸਲਾ ਸਾਡੀ ਤਸੱਲੀ ਨਾਲ ਕਰਾਇਆ, ਸੰਗਤ ਦੀ ਤਸੱਲੀ ਨਾਲ ਹੋਈ ਤੇ ਅਸੀਂ ਇਹਨੂੰ ਉਹਦਾ ਜਵਾਬ ਦਿਆਂਗੇ।
ਗੁਰੂ ਘਰ ਦੀਆਂ ਬਹੁਤ ਸਾਰੀਆਂ ਜ਼ਮੀਨਾਂ ਨੇ, ਉੱਥੇ ਬਹੁਤ ਸਾਰੇ ਕੰਮ ਹੋ ਰਹੇ ਨੇ ਸੰਗਤ ਲਈ, ਲੰਗਰ ਦੀ ਸੇਵਾ, ਪਾਰਕਿੰਗ ਦੀ ਸੇਵਾ। ਤੁਸੀਂ ਨੇ ਪਹਿਲਾਂ ਜ਼ਿਕਰ ਕੀਤਾ ਕਿ ਪਾਰਕਿੰਗ ਦੇ ਲਈ ਉਹ ਜਗ੍ਹਾ ਰੱਖੀ ਗਈ ਸੀ, ਉੱਥੇ ਮਾਲ ਬਣ ਗਿਆ। ਉਹ ਬਿਲਕੁਲ ਅੰਬ ਸਾਹਿਬ ਦੇ ਨਾਲ ਜਿਹੜਾ ਮਾਲ ਬਣਿਆ ਉਸ ਦਾ ਜ਼ਿਕਰ ਕਰਦੇ ਹੋ?
ਉਹੀ ਉਹੀ ਮਾਲ ਬਣਿਆ। ਹੁਣ ਉਹ ਜਿਹੜਾ ਮਾਲ ਆ ਉਹਦਾ ਸੰਗਤ ਨੂੰ ਕੀ ਲਾਭ ਹੈ ਜੀ?
ਅੱਛਾ
ਉਹ ਸੰਗਤ ਲਈ ਆ।
ਅੱਛਾ, ਉਹ ਵੀ ਇੱਕ ਮਤਲਬ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਧਰ ਦਿੱਤਾ ਗਿਆ।
ਮੈਂ ਕਿਹਾ ਜੀ ਸੋਚੀ ਸਮਝੀ ਸਾਜ਼ਿਸ਼ ਨਹੀਂ, ਮੂੰਹ ਨੂੰ ਖੂਨ ਲੱਗਾ ਹੋਇਆ, ਗੁਰੂ ਘਰ ਨੂੰ ਲੁੱਟਣ ਲੱਗੇ ਹੋਏ ਨੇ।
ਹੂੰ
ਬਾਰਾਂ ਬਾਰਾਂ ਕਰੋੜ ਦਾ ਕਿੱਲਾ ਤਿੰਨ ਕਿਤੇ ਤਿੰਨ ਕਿੱਲੇ ਮਾਲ ਵਾਲੇ ਨੂੰ ਦੇ ਕੇ ਬਾਰਾਂ ਕਰੋੜ ਦੇ ਕਿੱਲੇ ਦੇ ਬਦਲੇ ਪੰਜਾਹ ਲੱਖ ਦਾ ਕਿੱਲਾ ਨਹੀਂਗਾ ਜਿਹੜਾ ਛਾਉਣੀ ਦੇ ਨਾਲ ਲੈ ਲਿਆ, ਜਿੱਥੇ ਤੁਸੀਂ ਕੋਠਾ ਨਹੀਂ ਪਾ ਸਕਦੇ ਛਾਉਣੀ ਦੀ ਇਜਾਜ਼ਤ ਤੋਂ ਬਿਨਾਂ।
ਫਿਰ ਉਦੋਂ ਆਵਾਜ਼ ਬੁਲੰਦ ਕੀਤੀ ਸੀ ਜਦੋਂ ਇਹ ਚੀਜ਼ ਹੋਈ ਸੀ?
ਆਵਾਜ਼ ਬੁਲੰਦ ਸੁਣਦਾ ਕੌਣ ਹੈ? ਅੱਜ ਵੀ ਆਵਾਜ਼ ਬੁਲੰਦ ਕਰ ਰਹੇ ਆ ਤੇ ਉਹ ਕਮਲ ਖੁਦ ਆ ਗਿਆ ਇੱਥੇ ਆ ਕੇ, ਅੰਬ ਸਾਹਿਬ ਆ ਕੇ ਮੈਂ ਪੜਤਾਲੀਆ ਕਮਿਸ਼ਨ ਬਣਾਤਾ, ਮੈਂ ਫਲਾਨਾ ਕਰਤਾ, ਮੈਂ ਢੀਂਗੜਾ ਕਰਤਾ। ਉਹ ਕਰਨਗੇ ਕੀ, ਕਿਹਨੂੰ ਫੜਨਗੇ? ਜਿਹੜੇ ਬੰਦੇ ਨੇ ਕੀਤਾ ਉਹ ਤੇ ਨੰਗਾ ਚਿੱਟਾ ਨੰਗਾ ਹੋ ਗਿਆ, ਤੇ ਉਹਨੂੰ ਤੁਸੀਂ ਆਪਣੀ ਜੇਲ੍ਹ ਬਣਾਈ ਕੁਛ ਇੱਥੇ ਲਿਜਾਓਗੇ? ਉਹਦੇ ਤੋਂ ਗਾਂਹ ਕਾਰਵਾਈ ਤੋਰਨੀ ਤਾਂ ਪੁਲਿਸ ਨੇ ਤੋਰਨੀ ਆ, ਪੁਲਿਸ ਦੇ ਕੋਲ ਤੁਸੀਂ ਜਾਂਦੇ ਨਹੀਂ। ਵਜ੍ਹਾ ਇਹ ਗੁਰੂ ਘਰ ਨੂੰ ਇਸ ਤਰ੍ਹਾਂ ਅਸੀਂ ਲੁੱਟਣ ਨਹੀਂ ਦਿਆਂਗੇ। ਧਾਮੀ ਸਾਹਿਬ ਨੂੰ ਚਾਹੀਦਾ ਇਮੀਡੀਏਟਲੀ ਸਿਵਲ ਕੋਰਟ ਜਾ ਕੇ ਰਜਿਸਟਰੀ ਰੱਦ ਕਰਾਉਣ ਤੇ ਇਹ ਰਿਪੋਰਟ ਕਰਾਉਣ ਥਾਣੇ ਦੇ ਵਿੱਚ ਜਾ ਕੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ। ਇੱਕ ਤੇ ਤਹਿਸੀਲਦਾਰ ਜਿਹਨੇ ਲਾ ਤੋਂ ਬਾਹਰ ਜਾ ਕੇ ਕੀਤੀ ਰਜਿਸਟਰੀ, ਇੱਕ ਕਰਾਉਣ ਵਾਲਾ।
ਜਿਨ੍ਹਾਂ ਨੇ ਜ਼ਮੀਨ ਖਰੀਦੀ ਹੋ ਉਹਨਾਂ ਦੀ ਵੀ ਭੂਮਿਕਾ ਇਹਦੇ ਵਿੱਚ ਹੋ ਸਕਦੀ ਹੈ, ਕਿਉਂਕਿ
ਦੇਖੋ ਜੀ, ਉਹਨਾਂ ਦਾ ਉਹਨਾਂ ਦਾ ਲਾਲਚ ਪੂਰਾ ਹੋ ਗਿਆ, ਉਹਨਾਂ ਨੂੰ ਸਸਤੀ ਮਿਲ ਗਈ, ਉਹਨਾਂ ਨੂੰ ਅਸੀਂ ਕਿਉਂ ਕਹੀਏ ਕੁਛ?
ਹੂੰ
ਗੱਲ ਤੇ ਇਹ ਆ ਵੀ ਜਿਹੜੇ ਵੇਚਣ ਵਾਲੇ ਨੇ ਉਹ ਉਹਨੂੰ ਅਸੀਂ ਨਹੀਂ ਫੜ ਸਕਦੇ ਤੇ ਉਹਨਾਂ ਨੂੰ ਕਿੱਥੇ ਜਾ ਕੇ ਫੜ ਲਾਂਗੇ?
ਇਹ ਰਜਿੰਦਰ ਸਿੰਘ ਟੌਹੜਾ ਦਾ ਜ਼ਿਕਰ ਆਉਂਦਾ, ਮੈਨੇਜਰ ਜਿਹੜੇ ਜਿਸ ਨੇ ਮੁੱਖ ਭੂਮਿਕਾ ਨਿਭਾਈ, ਉਸ ਬਾਰੇ ਤੁਹਾਨੂੰ ਪਹਿਲਾਂ ਕੋਈ ਜਾਣਕਾਰੀ ਮਿਲੀ ਸੀ? ਪਹਿਲਾਂ ਦੀ ਵੀ ਉਸ ਤਰੀਕੇ ਦੇ ਆਰੋਪ ਲੱਗੇ ਸੀ ਉਹਨਾਂ ਤੇ, ਜਾਂ ਪਹਿਲੀ ਵਾਰ ਉਹ ਨਾਮ ਚਰਚਾ ਚ ਆ ਗਿਆ?
ਮੈਂ ਕਿਹਾ ਜੀ ਉਹਦੇ ਸਾਨੂੰ ਸਾਨੂੰ ਲੋੜ ਨਹੀਂ ਕਿ ਇੰਨੀਆਂ ਗੱਲਾਂ 'ਚ ਜਾਣ ਦੀ। ਇਹ ਸਾਰੇ ਮੈਨੇਜਰਾਂ ਦਾ ਕਿਰਦਾਰ ਜੋ ਕੁਝ ਵੀ ਸਾਡੇ ਸਾਹਮਣੇ ਆ, ਪਰ ਪ੍ਰਬੰਧਕ ਕਮੇਟੀ ਦੀ ਮਰਿਆਦਾ ਦੇ ਵਿੱਚ ਕਦੇ ਕਿਸੇ ਨੂੰ ਪੁਲਿਸ ਥਾਣਾ ਨਹੀਂ ਦੇਖਣਾ ਪਿਆ ਚੋਰ ਨੂੰ।
ਇਹ ਤਾਂ
ਪ੍ਰਬੰਧਕ ਕਮੇਟੀ ਦੀ ਹਿਸਟਰੀ 'ਚ ਧਾਮੀ ਦੱਸੇ ਕਿ ਇਹਦੇ ਸਾਹਮਣੇ ਜਿੰਨੇ ਕਾਂਡ ਹੋਏ ਨੇ, ਜਿੰਨੇ ਘਪਲੇ ਹੋਏ ਨੇ, ਕਦੀ ਕੋਈ ਥਾਣੇ ਗਿਆ, ਉਹਦੀ ਇਨਕੁਆਇਰੀ ਹੋਈ ਪੁਲਿਸ ਵੱਲੋਂ, ਉਹਨੂੰ ਜੇਲ੍ਹ ਹੋਈ? ਤੇ ਜੇ ਕਿਸੇ ਨੂੰ ਉਹਨਾਂ ਸਸਪੈਂਡ ਕੀਤਾ ਤੇ ਉਹ ਜੇ ਤੀਸਰੇ ਗੁਰਦੁਆਰੇ ਜਾ ਕੇ ਤੇ ਤਰੱਕੀ ਦੇ ਕੇ ਮੈਨੇਜਰ ਲਾਇਆ ਹੋਵੇ ਤੇ ਫਿਰ ਇਹ ਕੀ ਜਵਾਬ ਦਊਗਾ? ਇਹ ਅਸੀਂ ਸਾਰਾ ਕੁਝ ਜਾਣਦੇ ਹਾਂ, ਸਾਨੂੰ ਨਾ ਦੱਸੇ, ਇਹ ਇਮੀਡੀਏਟਲੀ ਇਹ ਤੇ ਕਾਰਵਾਈ ਕਰੇ।
ਜਥੇਦਾਰ ਗੜਗੱਜ ਦਾ ਇਸ ਮਾਮਲੇ ਦੇ ਬਾਰੇ ਕੋਈ ਬਿਆਨ ਨਹੀਂ ਆਇਆ, ਕਿਵੇਂ ਦੇਖਦੇ ਹੋ, ਕਿਉਂ ਚੁੱਪ ਨੇ ਉਹ?
ਉਹ ਬਿਆਨ ਉਹਦਾ ਉਦੋਂ ਆਉਂਦਾ ਜਦੋਂ ਉਹਨੂੰ ਵਰਤਦੇ ਆ ਤੇ ਅਕਾਲ ਤਖਤ ਨੂੰ ਸ਼ਰਮਿੰਦਾ ਕਰਨਾ ਹੁੰਦਾ। ਗੜਗੱਜ ਕੋਲ ਕੋਈ ਕਹਿਣ ਨੂੰ ਗੱਲ ਹੀ ਰਹੀ ਨਹੀਂ ਰਹੀ, ਉਹ ਕਹਿਣ ਜੋਗਾ ਰਿਹਾ ਹੀ ਨਹੀਂ। ਗੜਗੱਜ ਅੱਜ ਦੱਸੇ ਵੀ ਇਹ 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 ਗੁਰੂ ਘਰ ਦੀ ਜਿਹੜੀ ਬਦਨਾਮੀ ਤੇ ਜਿਹੜੀ ਬਦਖੋਈ ਤੇ ਜਿਹੜਾ ਜਿਹੜਾ ਉਹਦਾ ਚੀਰ ਹਰਨ ਕਰ ਰਿਹਾ, ਕੌਣ ਕਰ ਰਿਹਾ?
ਧਾਮੀ ਇਹ ਵੀ ਕਹਿ ਰਹੇ ਸੀ, ਕਹਿੰਦੇ ਜੋ ਰਜਿੰਦਰ ਸਿੰਘ ਟੌਹੜਾ ਨੇ ਕੀਤਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਲੰਕ ਆ ਕਹਿੰਦੇ ਇਹ।
ਨਹੀਂ, ਇੱਕ ਕਲੰਕ ਇੱਕ ਰਜਿੰਦਰ ਸਿੰਘ ਟੌਹੜਾ ਨੇ ਥੋੜਾ ਲਾਇਆ, ਇੱਕ ਰਜਿੰਦਰ ਸਿੰਘ ਨੇ ਥੋੜਾ ਲਾਇਆ। ਇਹ ਤੇ ਕੋਈ ਮੈਨੇਜਰ ਬਣਾਇਆ ਫਾਰਮ ਹਾਊਸ ਦਾ ਤੇ ਉਹ ਹਜ਼ਾਰਾਂ ਕੁਇੰਟਲ ਕਣਕ ਵੇਚ ਗਿਆ, ਉਹ ਫੜਿਆ ਗਿਆ, ਉਹਦੀ ਚੋਰੀ ਫੜੀ ਗਈ, ਉਹਨੂੰ ਸਸਪੈਂਡ ਕਰਤਾ। ਮਹੀਨੇ ਬਾਅਦ ਉਹਨੂੰ ਕਿਸੇ ਚਾਰ ਸੌ ਅੱਸੀ ਗੁਰਦੁਆਰੇ ਨੇ ਕਿਸੇ ਹੋਰ ਗੁਰਦੁਆਰੇ 'ਚ ਵੱਡਾ ਮੈਨੇਜਰ ਬਣਾ ਕੇ ਲਾ ਦਿੰਦੇ ਨੇ। ਜੋ ਲੰਗਰ ਚੋਂ ਹੇਰਾਫੇਰੀ ਕਰਦਾ ਫੜਿਆ ਜਾਂਦਾ ਤੇ ਉਹਨੂੰ ਬਾਬਾ ਦੀਪ ਸਿੰਘ ਸ਼ਹੀਦ ਦੇ ਲਾ ਦਿੰਦੇ ਨੇ ਇੰਚਾਰਜ। ਇਹ ਆ ਕਾਰਵਾਈ ਕਮੇਟੀ ਦੀ।
ਫਿਰ ਇਹ ਇਸ ਤਰੀਕੇ ਦੇ ਬਿਆਨ ਕਿਉਂ ਦਿੰਦੇ ਨੇ ਸਿੰਘ ਸਾਹਿਬ ਕਿ ਕਾਨੂੰਨ ਆ, ਸਰਕਾਰ ਆ, ਉਹ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ, ਉਹ ਇਸ ਤਰੀਕੇ ਦੇ ਬਿਆਨ ਕਿਉਂ ਦਿੰਦੇ ਨੇ?
ਉਹ ਇਸ ਕਰਕੇ ਦਿੰਦੇ ਨੇ ਵੀ ਸਾਨੂੰ ਪੁੱਛੋ ਹੀ ਨਾ ਤੁਸੀਂ, ਜੋ ਮਰਜ਼ੀ ਲੁੱਟ ਲਈਏ।
ਹੂੰ
ਨਹੀਂ ਤੇ ਕਿਉਂ ਨਾ ਦੇਵੇ? ਜਦੋਂ ਤੁਸੀਂ ਐਕਟ ਸਰਕਾਰ ਤੋਂ ਬਣਵਾਇਆ, ਐਕਟ ਜਿਹੜਾ ਸਾਨੂੰ ਗੁਰੂ ਸਾਹਿਬ ਦੇ ਬਣਾ ਕੇ ਨਹੀਂ ਦੇ ਕੇ ਗਏ ਪ੍ਰਬੰਧਕ ਕਮੇਟੀ ਦਾ, ਇਹ ਕਿਹੜੇ ਐਕਟ ਅਨੁਸਾਰ ਪੰਦਰਾਂ ਸਾਲ ਤੋਂ ਬਿਨਾਂ ਇਲੈਕਸ਼ਨ ਹੋਏ ਇਹ ਕੰਮ ਕਰੀ ਜਾ ਰਿਹਾ, ਪ੍ਰਧਾਨਗੀ ਭੋਗੀ ਜਾ ਰਿਹਾ, ਪੰਦਰਾਂ ਸੌ ਕਰੋੜ ਤੇ ਸਾਈਨ ਕਰ ਰਿਹਾ, ਉਹ ਕਿਹੜੀ ਉਹ ਕਿਹੜੀ ਵਜ੍ਹਾ?
ਹੂੰ
ਗੁਰੂ ਸਾਹਿਬ ਦੇ ਗਏ। ਉਹ ਐਕਟ ਆ ਜਿਹੜੀ ਐਕਟ ਸਰਕਾਰ ਚਲਾਉਂਦੀ ਹੈ, ਜਿਹਦੇ ਪਿੱਛੇ ਸਰਕਾਰ ਖੜੀ ਹੈ, ਜਿਹਦੀ ਵਜ੍ਹਾ ਨਾਲ ਅਸੀਂ ਕੁਝ ਕਰ ਨਹੀਂ ਪਾ ਰਹੇ। ਇਹ ਲੁੱਟਣ ਨੂੰ ਅੱਜ ਸਾਰਾ ਸਮਾਜ ਬੈਠੇ ਨੇ, ਸਾਰਾ ਚੌਧਰੀ ਬਣ ਕੇ। ਜਦੋਂ ਸਰਕਾਰ ਪਾਵਰ ਦਿੰਦੀ ਆ, ਇਹ ਪੰਦਰਾਂ ਸਾਲ ਤੋਂ ਉੱਤੇ ਰਾਜ ਕਰਨ ਡਏ ਨੇ, ਉਦੋਂ ਸਰਕਾਰ ਠੀਕ ਆ, ਉਹ ਸਰਕਾਰੀ ਦਖਲ ਠੀਕ ਆ, ਪਰ ਜਦੋਂ ਗੁਰੂ ਘਰ ਨੂੰ ਲੁੱਟ ਕੇ ਲੈ ਜਾਓ ਤੁਸੀਂ ਤੇ ਤੁਹਾਨੂੰ ਚੋਰਾਂ ਨੂੰ ਕੋਈ ਫੜੇ ਨਾ, ਇੱਥੇ ਸਰਕਾਰ ਦਖਲ ਨਾ ਦੀ ਨਾ ਕਰੇ। ਇਹ ਕਿਸ ਤਰ੍ਹਾਂ ਦੀ ਗੱਲ ਹੈ? ਕਿਸ ਤਰ੍ਹਾਂ ਦਾ ਜਸਟਿਸ ਹੈ?
ਸਿੰਘ ਸਾਹਿਬ, ਕੀ ਲੱਗਦਾ ਇਸ ਮਾਮਲੇ ਦੇ ਵਿੱਚ ਸਾਰੇ ਰਲੇ ਹੋ ਸਕਦੇ ਨੇ ਐਸਜੀਪੀਸੀ ਦੇ ਸਾਰੇ ਮੈਂਬਰ?
ਦੇਖੋ ਜੀ, ਇਹਨਾਂ ਦਾ ਪਤਾ ਤੇ ਤਾਂ ਹੀ ਲੱਗਣਾ ਆ ਕਿ ਧਾਮੀ ਇਮਾਨਦਾਰੀ ਨਾਲ ਚੰਗਾ ਸਿੱਖ ਬਣ ਕੇ, ਬੰਦਾ ਬਣ ਕੇ ਥਾਣੇ 'ਚ ਆਵੇ ਤੇ ਉੱਥੇ ਸਾਰੇ ਜਾਣਕਾਰੀ ਦੇ ਕੇ ਰਿਪੋਰਟ ਲਿਖਾਵੇ ਤੇ ਸਿੱਧਾ ਜਾਵੇ ਸਿਵਲ ਕੋਰਟ, ਉੱਥੇ ਐਫ ਆਈ ਆਰ ਦਿਖਾ ਕੇ ਕਾਪੀ ਤੇ ਇਹ ਜਿਹੜੀ ਰਜਿਸਟਰੀ ਉਹਨੂੰ ਰੱਦ ਕਰਵਾਵੇ।
ਹੋਰ ਜ਼ਮੀਨਾਂ ਦੀ ਪ੍ਰਕਿਰਿਆ ਕੀ ਹੁੰਦੀ ਹੈ ਸਿੰਘ ਸਾਹਿਬ, ਜੇ ਵੇਚਣੀ ਆ ਹੁਣ ਕਮੇਟੀ ਦੇ ਥਰੂ, ਇਹਦੀ ਪ੍ਰਕਿਰਿਆ ਕੀ ਹੁੰਦੀ ਹੈ ਜੇ ਸਮਝਾ ਸਕੋ?
ਵੇਚੀ ਨਹੀਂ ਜਾ ਸਕਦੀ ਭਾਈ ਮੇਰਿਆ। ਇਹ ਜ਼ਮੀਨ ਜਿਹੜੀ ਆ, ਇਹ ਜ਼ਮੀਨ ਗੁਰੂ ਘਰ ਦੀ ਜ਼ਮੀਨ ਜਿਹੜੀ, ਇਹਦੀ ਸੇਵਾ ਸੰਭਾਲ ਹੋ ਸਕਦੀ ਹੈ।
ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ। ਹੂੰ ਹੂੰ ਹੂੰ
ਐਕਟ ਵਿੱਚ ਵੀ ਲਿਖਿਆ ਸੋਨਾ ਜ਼ਮੀਨ ਇਹਦੀ ਐਕਟ ਅਨੁਸਾਰ ਵੀ, ਕਾਨੂੰਨ ਅਨੁਸਾਰ ਵੀ ਸੇਵਾ ਸੰਭਾਲ ਹੋ ਸਕਦੀ, ਇਹਨੂੰ ਵੇਚਿਆ ਨਹੀਂ ਜਾ ਸਕਦਾ। ਜਾਂ ਇਹਦਾ ਤਬਾਦਲਾ ਹੋ ਸਕਦਾ। ਜਿਹੜੇ ਤਬਾਦਲੇ ਇਹਨਾਂ ਨੇ ਟੇਢੇ ਕਰ ਢੰਗ ਨਾਲ ਟੰਗ ਕਰਕੇ ਬਾਰਾਂ ਬਾਰਾਂ ਕਰੋੜ ਦਾ ਕਿੱਲਾ ਗੁਰੂ ਘਰ ਦਾ, ਉਹ ਤਿੰਨ ਤਿੰਨ ਏਕੜ ਜ਼ਮੀਨ ਸੀਗੀ ਇਆਲੀ ਕਲਾਂ ਦੀ, ਉਹਦੇ ਬਦਲੇ ਪੰਜਾਹ ਲੱਖ ਜ਼ਿਆਦਾ ਜ਼ਿਆਦਾ ਕੀਮਤ ਹੋਊ, ਤਿੰਨ ਕਿੱਲੇ ਲੈ ਲਏ, ਡੇਢ ਡੇਢ ਕਰੋੜ ਦੇ ਲੈ ਲਏ ਤੇ ਛੱਤੀ ਕਰੋੜ ਦੇ ਦੇਤੇ।
ਹੂੰ ਹੂੰ
ਤਿੰਨ ਕਿੱਲਿਆਂ ਦੇ ਤਿੰਨ ਕਿੱਲੇ ਆ ਗਏ ਗੁਰੂ ਘਰ 'ਚ ਤੇ ਮਲਾਈ ਖਾ ਗਏ।
ਹੂੰ
ਉਹ 'ਚ ਕਿਸੇ ਨਾ ਕੋਈ ਦੋਸ਼ੀ ਤੇ ਨਾ ਕੋਈ ਪੁੱਛਣ ਵਾਲਾ, ਨਾ ਕੋਈ ਰਿਪੋਰਟ ਲਿਖਾਉਣ ਵਾਲਾ। ਕਿਉਂ, ਕਿਹੜੀ ਮਜਬੂਰੀ ਨੂੰ ਉਹ ਦਿੱਤੇ? ਐਡੀ ਮਹਿੰਗੀ ਜ਼ਮੀਨ ਤੁਸੀਂ ਕਿਉਂ ਦਿੱਤੀ, ਇਹ ਪੁੱਛਣ ਵਾਲਾ ਕੋਈ ਨਹੀਂ। ਗੜਗੱਜ ਵਰਗੇ ਰੱਖੇ ਨੇ ਜਿਹੜੇ ਚੱਪਲਾਂ ਚੁੱਕ ਕੇ ਤੇ ਇਹਨਾਂ ਦੀ ਸੇਵਾ 'ਚ ਲੱਗੇ ਹੋਏ ਨੇ, ਅਕਾਲ ਤਖਤ ਤੇ ਕਲੰਕ ਬਣੇ ਹੋਏ ਨੇ। ਪੁੱਛੇ ਕੌਣ?
ਬਿਲਕੁਲ।
ਕਮੇਟੀ ਦੀ ਆਪੋਜੀਸ਼ਨ ਨਹੀਂ ਕੀਤੀ ਕਿਸੇ ਨੇ। ਜਦੋਂ ਦੀ ਕਮੇਟੀ ਬਣੀ ਆ, ਲੋਕਾਂ ਦਾ ਰੱਬ ਵਰਗਾ ਭਰੋਸਾ ਸੀ ਵੀ ਇਹ ਸਾਰੇ ਗੁਰਮੁਖ ਨੇ, ਗੁਰੂ ਦੇ ਨਾਲ ਜੁੜੇ ਹੋਏ ਨੇ, ਸਾਡੀ ਪੰਥ ਦੀ ਪਾਰਟੀ ਆ।
ਹੂੰ ਬਿਲਕੁਲ। ਹੂੰ।
ਪਰ ਆ ਜਿਹੜਾ ਸਮਾਜ ਦੇ ਵਿੱਚ ਅਸੀਂ ਦੇਖ ਰਹੇ, ਸਾਡੇ ਬੱਚੇ ਤੇ ਰੁਲ ਗਏ।
ਸਿੰਘ ਸਾਹਿਬ, ਇਹ ਨਿਘਾਰ ਕਦੋਂ ਤੋਂ ਆਉਣ ਲੱਗਿਆ? ਤੁਹਾਡਾ ਵੀ ਇੱਕ ਲੰਮਾ ਤਜਰਬਾ।
ਇਹ ਤਕਰੀਬਨ ਚਾਲੀ ਸਾਲ ਤੋਂ ਜ਼ਿਆਦਾ ਇਹਦਾ ਪ੍ਰਭਾਵ ਜਿਹੜਾ ਸ਼ੁਰੂ ਹੋਇਆ ਤੇ ਹੁਣ ਤੇ ਤੀਹਾਂ ਸਾਲਾਂ ਤੇ ਪੈਂਤੀਆਂ ਸਾਲਾਂ ਤੇ ਅੱਤ ਹੋ ਗਈ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਪਹਿਲਾਂ ਭੈ ਭਾਵ ਨਹੀਂ ਸੀ, ਡਰ ਰੱਖਦੇ ਸੀ। ਪਹਿਲਾਂ ਇੰਨਾ ਜ਼ਿਆਦਾ ਘਪਲਾ ਨਹੀਂ ਸੀ, ਇੰਨਾ ਇਹ ਜ਼ਿਆਦਾ ਜ਼ਿਆਦਾ ਇਹ ਸੀ ਕਿ ਆਪਣੇ ਬੰਦਿਆਂ ਨੂੰ ਜ਼ਮੀਨਾਂ ਦੇ ਦਿੰਦੇ ਸੀ ਠੇਕੇ ਤੇ, ਸਸਤੀਆਂ ਦੇ ਦਿੰਦੇ ਸੀ।
ਹੂੰ ਹੂੰ
ਅੱਜ ਜ਼ਮੀਨਾਂ ਦੇ ਦੇ ਦਿੰਦੇ ਨੇ ਤੇ ਪਹਿਲੀ ਗੱਲ ਤੇ ਉਹ ਲੀਜ਼ ਤੇ ਲੀਜ਼ ਤੇ ਦੇ ਦਿੰਦੇ ਵੀ ਦੋ ਰੁਪਈਏ ਨੂੰ
ਹੂੰ
ਏਕੜ ਜ਼ਮੀਨ, ਜਿਹੜੀ ਨੜਿਨਵੇਂ ਸਾਲ ਲਈ ਸੌ ਸੌ ਏਕੜ ਜ਼ਮੀਨ ਵਾਹੀ ਜਾ, ਮਜ਼ੇ ਲੈ। ਫਿਰ ਜਿਹੜੀ ਤਬਾਦਲੇ ਕਰ ਦਿੰਦੇ ਨੇ, ਮਹਿੰਗੀ ਜ਼ਮੀਨ ਜਿਹੜੀ ਉਹਦੇ ਬਦਲੇ ਭੈੜੀ ਜਿਹੀ ਲੈ ਕੇ ਤੇ ਚੰਗੀ ਜ਼ਮੀਨ ਉਹਨਾਂ ਨੂੰ ਦੇ ਦਿੰਦੇ ਨੇ, ਲੀਜ਼ ਤੇ ਦੇ ਦਿੰਦੇ ਨੇ। ਬਾਦਲ ਨੇ ਆਪ ਲਈ ਹੈ ਮਾਰਕੰਡਾ ਚੌਵੀ ਏਕੜ ਜ਼ਮੀਨ ਰੋਡ ਦੇ ਉੱਤੇ ਮੀਰੀ ਪੀਰੀ ਅਕੈਡਮੀ ਬਣਾਈ ਹੈ। ਗੁਰੂ ਘਰ ਦਾ ਪੈਸਾ ਲੱਗ ਰਿਹਾ, ਜ਼ਮੀਨ ਗੁਰੂ ਘਰ ਦੀ, ਮਾਲਕ ਬਾਦਲ, ਟਰਸਟ ਬਣ ਗਿਆ। ਉੱਥੇ ਦਖਲਅੰਦਾਜ਼ੀ ਹੈਗੀ ਸਰਕਾਰ ਦੀ, ਉਹ ਜਾਇਜ਼ ਹੈ? ਚੋਰ ਫੜਨਾ ਹੋਵੇ ਤਾਂ ਫਿਰ ਸਰਕਾਰ ਦੀ ਦਖਲਅੰਦਾਜ਼ੀ ਨਹੀਂ ਠੀਕ। ਜਾਂ ਤੇ ਇੰਨੇ ਕਲੀਅਰ ਹੋ, ਇੰਨੇ ਪਾਰਦਰਸ਼ੀ ਹੋ ਕਿ ਸੰਗਤ ਨੂੰ ਤਸੱਲੀ ਹੋਵੇ ਵੀ ਤੁਸੀਂ ਜਦੋਂ ਆਪ ਇਸ ਤਰ੍ਹਾਂ ਕਰ ਰਹੇ ਹੋ ਤਾਂ ਪੁਲਿਸ ਕਿਉਂ, ਪੁਲਿਸ ਵੀ ਪਾਗਲ ਥੋੜੀ ਜਾ ਕੇ ਤੁਹਾਡੇ ਦਖਲਅੰਦਾਜ਼ੀ ਕਰੂਗੀ।
ਹੂੰ। ਸੋਸ਼ਲ ਮੀਡੀਆ ਦਾ ਯੁੱਗ ਆ, ਬਹੁਤ ਸਾਰੇ ਲੋਕ ਕਮੈਂਟ ਕਰਦੇ ਨੇ, ਇਹਨਾਂ ਨੂੰ ਲੈ ਕੇ ਕਰਦੇ ਨੇ ਕਿ ਇੰਨਾ ਕੁਝ ਹੋ ਰਿਹਾ, ਐਸਜੀਪੀਸੀ ਕਿੱਥੇ ਆ, ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ, ਕਿਉਂ ਜਿਹੜੀ ਪੜਤਾਲ ਹੁੰਦੀ ਆ ਠੰਡੇ ਬਸਤੇ ਵਿੱਚ ਪਾ ਦਿੱਤੀ ਜਾਂਦੀ ਆ?
ਹਾਂ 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 ਮੈਂ ਤਾਂ ਅੱਜ ਦੀ ਤਰੀਕ 'ਚ ਮੈਂ ਅੱਜ ਦੀ ਤਰੀਕ ਦਾ ਦੇਖਦਾ ਭਾਈ ਸਾਹਿਬ, ਲੰਬੀਆਂ ਗੱਲਾਂ ਤੇ ਕਮੇਟੀ ਦਾ ਸਾਰਾ ਕੁਝ ਬਾਹਰ ਆ ਚੁੱਕਾ, ਢਿੱਡ ਨੰਗਾ ਹੋ ਚੁੱਕਾ। ਅੱਜ ਦੇ ਦਿਨ ਪੰਜਵਾਂ ਦਿਨ ਜਾ ਰਿਹਾ ਅੱਜ, ਅਜੇ ਤੱਕ ਵੀ ਐਫ ਆਈ ਆਰ ਨਹੀਂ ਕਰਾਈ ਇਹਨੇ। ਕਿਹਦੀ ਵੇਟ ਕਰ ਰਿਹਾ?
ਕਿਹਨੂੰ ਲੱਭ ਰਿਹਾ ਹੈ ਇਹ ਧਾਮੀ ਜਿਹੜਾ ਸਿਵਲ ਕੋਰਟ ਜਾ ਕੇ ਉਹਦੀ ਦਰਖਾਸਤ ਕਿਉਂ ਨਹੀਂ ਦਿੰਦਾ ਕਿ ਰਜਿਸਟਰੀ ਰੱਦ ਕਰੋ? ਥਾਣੇ ਜਾ ਕੇ ਇਹ ਕਿਉਂ ਨਹੀਂ ਕਹਿੰਦਾ ਕਿ ਇਹਨੂੰ ਸਾਡੇ ਮੈਨੇਜਰ ਨੂੰ ਫੜੋ ਤੇ ਇਹਨੂੰ ਪੁੱਛੋ ਵੀ ਇਹਨੇ ਕਿਉਂ ਕੀਤਾ, ਤੇ ਇੱਕ ਤਹਿਸੀਲਦਾਰ ਨੂੰ ਫੜੋ, ਉਹਨੇ ਰਜਿਸਟਰੀ ਕਿਉਂ ਕੀਤੀ ਜਿਹਦੀ ਰਜਿਸਟਰੀ ਹੋ ਹੀ ਨਹੀਂ ਸਕਦੀ ਲਾ ਅਨੁਸਾਰ। ਕੰਮ ਤੇ ਇਹਨਾਂ ਕਿਹਾ ਤੇ ਕਿੱਡਾ ਜਾ ਕੇ ਪਹਾੜ ਬਣਾਤਾ, ਮੈਂ ਪੜਤਾਲੀਆ ਕਮੇਟੀ ਬਣਾਤੀ, ਮੈਂ ਫਲਾਨੀ ਕਮੇਟੀ, ਤਿੰਨ ਕਮੇਟੀਆਂ ਬਣਾਤੀਆਂ ਤੇ ਮਸਲਾ ਸਾਰਾ ਨੰਗਾ ਚਿੱਟਾ ਸਾਹਮਣੇ ਆ, ਪੈਸੇ ਉਹਦੇ ਅਕਾਊਂਟ 'ਚ ਨੇ, ਰਜਿਸਟਰੀ ਤੁਹਾਡੇ ਸਾਹਮਣੇ ਆ, ਕੀਤੀ ਤਹਿਸੀਲਦਾਰ ਨੇ, ਉਹਦਾ ਨਾਂ ਸਾਹਮਣੇ ਆ।
ਜਾਓ ਜਾ ਪਹਿਲਾਂ ਵੀ ਬਹੁਤ ਪੜਤਾਲ ਕਰਾਈ ਗਈ ਆ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਕੀ ਲੱਗਦਾ ਵੀ ਇਹ ਮਸਲਾ ਵੀ ਇਦਾਂ ਹੀ ਬਸ ਛੱਡ ਦਿੱਤਾ ਜਾਊਗਾ?
ਮੈਂ ਕਿਹਾ ਜੀ ਮੈਂ ਕਿਹਾ ਜੀ ਉਹੀ ਸਿੱਟੇ ਅੱਜ ਕੱਢਣਾ ਚਾਹੁੰਦੇ, ਉਹ ਅਸੀਂ ਨਿਕਲ ਨਹੀਂ ਦੇਣੇ। ਪਹਿਲੀਆਂ ਜਿਹੜੀਆਂ ਪੜਤਾਲੀਆ ਕਮੇਟੀਆਂ ਬਣੀਆਂ ਉਹਨਾਂ ਦੇ ਸਿੱਟੇ ਸਾਨੂੰ ਦੱਸ ਦੇਵੇ ਤੇ ਫਿਰ ਅਸੀਂ ਚੁੱਪ ਕਰ ਸਕਦੇ, ਨਹੀਂ ਤੇ ਹੁਣ ਚੁੱਪ ਨਹੀਂ ਹੋਣਾ।
ਪਾਵਨ ਸਰੂਪ ਮਾਮਲਾ ਜਿਹੜਾ ਬੜਾ ਗਰਮਾਇਆ ਹੋਇਆ, ਐਸਆਈਟੀ ਸਰਕਾਰ ਦੇ ਵੱਲੋਂ ਬਣਾਈ ਗਈ ਆ, ਜਾਂਚ ਹੋ ਰਹੀ ਆ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਾਮਜ਼ਦ ਕੀਤੇ ਜਾ ਰਹੇ ਨੇ ਮੈਂਬਰ।
ਹੂੰ
ਕੀ ਲੱਗਦਾ ਕਿ ਸਹੀ ਦਿਸ਼ਾ ਦੇ ਵੱਲ ਜਾ ਰਹੀ ਆ ਉਹ ਪੜਤਾਲ?
ਉਹ ਪਤਾ ਲੱਗ ਜੂਗਾ ਥੋੜੇ ਦਿਨਾਂ 'ਚ, ਸਰਕਾਰ ਦਾ ਵੀ ਪਤਾ ਲੱਗ ਜੂ, ਇਹਨਾਂ ਦਾ ਵੀ ਪਤਾ ਲੱਗ ਜੂ।
ਹੂੰ ਤਾਂ ਮੈਂ ਕਹਿੰਦੇ ਮੈਂ ਸਾਰਾ ਰਿਕਾਰਡ ਇਹਨਾਂ ਨੂੰ ਦੇ ਦਿੱਤਾ ਐਸਆਈਟੀ ਨੂੰ।
ਇਹ ਰਿਕਾਰਡ ਨਾ ਦੇਣ ਲਈ ਤੇ ਜੋ ਕੁਝ ਹੋਇਆ ਤਾਂ ਤੁਸੀਂ ਦੁਨੀਆ ਦੇ ਸਾਹਮਣੇ ਦੇਖ ਲਿਆ ਅਸੀਂ, ਤੇ ਅਜੇ ਤੱਕ ਤੇ ਦਿੱਤਾ ਨਹੀਂ ਕਿ ਕਮਿਸ਼ਨ ਨੂੰ ਨਹੀਂ ਦਿੱਤਾ, ਜਿਹੜਾ ਬਾਦਲ ਨੇ ਕਮਿਸ਼ਨ ਬਣਾਇਆ ਉਹਨੂੰ ਨਹੀਂ ਰਿਕਾਰਡ ਦਿੱਤਾ ਇਹਨਾਂ ਨੇ, ਤੇ ਹੁਣ ਦੇਣਗੇ ਤੇ ਕਿਉਂ ਦੇਣਗੇ ਆਉਣ ਵਾਲੇ ਸਮਾਂ ਦੱਸੂਗਾ ਕੀ ਦਿੰਦੇ ਨੇ। ਇਹਨੂੰ ਵੀਹ ਵਾਰੀ ਚੈਲੰਜ ਕੀਤਾ ਕਿ ਤੂੰ ਸਾਹਮਣੇ ਬੈਠ, ਪ੍ਰੈਸ ਸਾਹਮਣੇ ਹੋਵੇ, ਅਸੀਂ ਗੱਲ ਕਰੀਏ, ਤੂੰ ਜਵਾਬ ਦੇ, ਤੂੰ ਸਾਨੂੰ ਪੁੱਛ ਅਸੀਂ ਜਵਾਬ ਦਈਏ।
ਹੂੰ ਸ਼ਹਿ ਕਿਸ ਦੀ ਲੱਗਦੀ ਆ? ਸ਼ਹਿ ਕਿਸ ਦੀ ਲੱਗਦੀ ਆ? ਸ਼ਹਿ ਪਿੱਛੋਂ ਕੌਣ?
ਇਹ ਇਹ ਹੁਣ ਪੁਲਿਸ ਦੱਸ ਸਕਦੀ ਹੈ ਜਿਹੜੀ ਰਜਿੰਦਰ ਸਿੰਘ ਨੂੰ ਫੜੂਗੀ, ਤਹਿਸੀਲਦਾਰ ਨੂੰ ਪੁੱਛੂਗੀ, ਉਹ ਦੱਸਣਗੇ ਸਾਨੂੰ ਕਿਹਦਾ ਜ਼ੋਰ ਸੀ, ਅਸੀਂ ਕਿਉਂ ਕੀਤੀ ਰਜਿਸਟਰੀ, ਸਾਨੂੰ ਕਿਹਨੇ ਸਪੋਰਟ ਕੀਤੀ, ਡਾਕੂਮੈਂਟ ਅਸਲੀ ਆ ਕਿ ਨਕਲੀ ਆ, ਇਹ ਇਹ ਰਜਿੰਦਰ ਸਿੰਘ ਦੱਸ ਸਕਦਾ।
ਹੂੰ ਹੂੰ ਕੋਈ ਲੀਡਰ ਦੀ ਵੀ ਭੂਮਿਕਾ ਹੋ ਸਕਦੀ ਆ?
ਇਹ ਉਹਨਾਂ ਨੂੰ ਪਤਾ ਹੋਊ ਜਾਂ ਪੁਲਿਸ ਦੱਸੂਗੀ, ਮੈਂ ਤੇ ਦੱਸ ਨਹੀਂ ਸਕਦਾ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਭਾਈ ਰਣਜੀਤ ਸਿੰਘ ਜੀ, ਸਾਬਕਾ ਜਥੇਦਾਰ, ਜਿਨ੍ਹਾਂ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਨੂੰ ਪੁਲਿਸ ਦੇ ਕੋਲ ਜਾਣਾ ਚਾਹੀਦਾ, ਇੰਨੇ ਦਿਨ ਬੀਤ ਚੁੱਕੇ ਨੇ, ਐਫ ਆਈ ਆਰ ਦਰਜ ਕਿਉਂ ਨਹੀਂ ਕਰਵਾਈ ਗਈ? ਬਹੁਤ ਸਾਰੇ ਸਵਾਲ ਸਿਸਟਮ ਤੇ ਚੁੱਕੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਚੁੱਕੇ ਨੇ ਕਿ ਇਸ ਤਰੀਕੇ ਦੇ ਨਾਲ ਜ਼ਮੀਨ ਨਹੀਂ ਵੇਚੀ ਜਾ ਸਕਦੀ ਔਰ ਵੱਡੇ ਪੱਧਰ ਤੇ ਇਹ ਘਪਲਾ ਹੋਇਆ ਹੈ। ਕੈਮਰਾਮੈਨ ਸੁਮਿਤ ਦੇ ਨਾਲ ਨਰਿੰਦਰ ਸਿੰਘ ਮੋਹਰਾਣਾ, ਮੋਹਾਲੀ।